ਖੰਡ ਵਾਲਾ ਦਹੀਂ ਮੂੰਹ ਚ ਪਵਾ ਕੇ ਸ਼ਗਨ ਲਾ ਕੇ ਭੇਜ ਕੇ ਚੰਡੀਗੜ੍ਹ। ਆਥਣੇ ਉਸ ਮਾਂ ਦਾ ਕਾਲਜਾ ਫਟ ਜਾਂਦਾ ਜਦੋਂ ਦੇਖਦੀ ਉਹਦਾ ਮੁੰਡਾ ਲਹੂ ਲਹਾਨ ਹੋਇਆ, ਪੱਗ ਜਿਹੜੀ ਹੈ ਉਹ ਹੱਥ 'ਚ ਫੜੀ ਆ ਗਿਆ। ਬੇ ਪੁੱਤ ਕੀ ਹੋ ਗਿਆ? ਬੇਬੇ ਉੱਥੇ ਲਾਠੀ ਚਾਰਜ ਹੋ ਗਿਆ, ਤੇ ਕੁੜੀਆਂ ਵੀ ਕੁੱਟੀਆਂ, ਮੁੰਡੇ ਵੀ ਕੁੱਟੇ। ਫਿਰ ਉਹ ਮਾਂ ਚ ਮਾਂ ਦੇ ਦਿਲ ਚੋਂ ਬਦਦੁਆ ਨਿਕਲੀ, ਤੁਹਾਡਾ ਕੱਖ ਨਾ ਰਹੇ ਵੇ ਸਰਕਾਰਾਂ ਵਾਲਿਓ, ਘਰ ਘਰ ਨੌਕਰੀ ਦੇਵਾਂਗੇ ਤਾਂ ਵਾਅਦਾ ਕਰਕੇ ਵੋਟਾਂ ਪਵਾ ਕੇ ਆ ਹੁਣ ਸਾਡੇ ਧੀਆਂ ਪੁੱਤਾਂ ਨੂੰ ਕੁੱਟੀ ਜਾਂਦੇ ਹੋ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਦੇਖਦਾ। ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਲਿੰਕ ਹੈ, ਉਧਰ ਜਾਂਦੀ ਹੈ। ਤਾਂ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਇੱਕ sukhbir badal ਦੇ ਉਦੋਂ ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਉਦੋਂ ਉਹ ਡਿਪਟੀ ਸੀਐਮ ਸੀ, ਡਿਪਟੀ ਮੁੱਖ ਮੰਤਰੀ। ਉਹਦੇ ਕਾਫਲੇ ਚ ਆਉਂਦੀਆਂ ਢਾਈ ਢਾਈ ਸੌ ਗੱਡੀਆਂ। ਉਹਨੇ ਕਿਤੇ ਇੱਕ ਗੱਡੀ ਨੇ ਫੇਟ ਮਾਰ ਕੇ ਖੱਚਰ ਰੇੜਾ ਇੱਕ ਗਰੀਬ ਦਾ ਉਹ ਖਤਾਨਾ 'ਚ ਡੇਗਤਾ। ਉਹ ਰੇਹ ਲੱਦੀ ਹੋਈ ਸੀ, ਉਹਨੂੰ ਵਿਚਾਰੇ ਨੂੰ ਹਰਜਾਨਾ ਪੈ ਗਿਆ, ਰੇਹ ਖਰਾਬ ਹੋ ਗਈ, ਨਾਲੇ ਖੱਚਰ ਜ਼ਖਮੀ ਹੋ ਗਈ, ਦਿਹਾੜੀ ਮਰ ਗਈ। ਉਹਨੇ ਮੈਨੂੰ ਇਹ ਗੱਲ ਦੱਸੀ ਮੈਨੂੰ ਮਿਲ ਕੇ, ਮੈਂ ਕਿਹਾ ਯਾਰ ਇਹ ਤਾਂ ਬਹੁਤ ਮਾੜਾ ਹੋ ਗਿਆ ਯਾਰ, ਤੇ ਫਿਰ ਹੁਣ ਤੂੰ ਕੀ ਕਰਨਾ? ਉਹ ਗਰੀਬ ਕਹਿੰਦਾ ਮੈਂ ਗਰੀਬ ਆਈ, ਮੈਂ ਕੀ ਕਰ ਸਕਦਾ, ਮੈਂ ਤਾਂ ਬਦਦੁਆ ਹੀ ਕਰਦਾ ਹੁਣ। ਮੈਂ ਮੇਰੇ ਤਾਂ ਕਹਿੰਦਾ ਹਰੇਕ ਸਾਹ ਤੋਂ ਬਾਅਦ ਬਸ ਇੱਕੋ ਹੀ ਬਦਦੁਆ ਨਿਕਲਦੀ ਹੈ, ਜਾ ਓਏ sukhbir badal Singh, ਜਾ ਓਏ sukhbir badal Singh, ਜਿਵੇਂ ਤੈਂ ਮੈਨੂੰ ਥੱਲੇ ਲਾਇਆ ਨਾ, ਰੱਬ ਤੈਨੂੰ ਵੀ ਕਦੇ ਐਂ ਥੱਲੇ ਲਾਊਗਾ। ਉਹ ਥੱਲੇ ਲਿਆ ਪਿਆ ਬੇਬੇ, ਹੁਣ ਗਰੀਬਾਂ ਦੀਆਂ ਬਦਦੁਆਵਾਂ ਲਾ ਲਾ ਕੇ ਹੁਣ ਥੱਲੇ ਲਾਇਆ ਪਿਆ। ਗੱਲ ਹੈ ਕੋਈ? ਮੈਂ ਵੀ ਆਈ ਹਾਂ, ਮੈਂ ਵੀ ਐਮਪੀ ਹਾਂ ਜਿੱਤਿਆ ਹੋਇਆ, ਮੈਂ ਵੀ ਆਇਆ ਤੇ ਤੁਰ ਕੇ ਆ ਗਿਆ। ਮਾਵਾਂ ਭੈਣਾਂ ਮਿਲੀਆਂ ਨੇ, ਜਾਂਦਾ ਹੋਇਆ ਮਿਲੂੰਗਾ, ਆ ਬੱਚੇ ਨੇ ਫੋਟੋ ਖਿਚਾ ਲਾਂਗੇ, ਠੀਕ ਹੈ। ਇਹ ਆ ਜਾਣਗੇ ਐ, ਇਹ ਨਹੀਂ ਆਉਂਦੇ, ਇਹ ਤਾਂ ਉੱਥੋਂ ਚੱਲਦੇ ਨੇ ਚੰਡੀਗੜ੍ਹੋਂ, ਢਾਈ ਸੌ ਗੱਡੀਆਂ ਦਾ ਕਾਫਲਾ ਲੋਕਾਂ ਨੂੰ ਖਤਾਨਾ ਚ ਲਾਉਂਦੇ ਐਂ ਆਉਂਦੇ ਨੇ ਨਾ, ਪੁਲਿਸ ਆਉਂਦੀ ਆ, ਪਰਾਂ ਹੋ ਜਾਓ, ਪਰਾਂ ਹੋ ਜਾਓ, ਲੈ ਦੱਸ। ਹਾਂ ਡਰਦੇ ਨੇ, ਹਾਂ ਡਰਦੇ ਨੇ। ਉਹ ਫਿਰ ਉਹ ਉਹਨਾਂ ਦੇ ਬੰਦੂਕਾਂ ਵਾਲੇ ਆਉਂਦੇ ਨਾਲ। ਹਾਂ ਦੱਸ, ਕੋਈ ਨਹੀਂ ਬੇਬੇ, ਕੋਈ ਨਹੀਂ, ਦਿਨ ਆਉਣਗੇ, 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 ਤੁਹਾਡੇ ਨਾਲ ਖੜੇ ਆ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਹਾਂਜੀ, ਐਂ ਐਂ ਫਿਰਾਂਗੇ ਲੋਕਾਂ 'ਚ, ਲੋਕਾਂ 'ਚ ਹੀ ਰਹਿੰਦੇ ਆ। ਇਸੇ ਗੱਲ ਤੋਂ ਡਰ ਡਰਦੇ ਨੇ ਹੁਣੇ, ਫਿਰ Bhagwant Mann ਨੂੰ ਹਰਾਉਣਾ। ਕਾਰਨ ਕੀ ਹੈ? ਕਹਿੰਦੇ ਆਮ ਘਰਾਂ ਧੀਆਂ ਪੁੱਤ ਹੈ, ਇਹਦਾ ਗਰੀਬਾਂ ਨੂੰ ਜਾ ਕੇ ਸਾਰਾ ਕੁਝ ਦੱਸੀ ਜਾਂਦਾ ਵੀ ਕਿਹੜੀਆਂ ਸਕੀਮਾਂ ਹੁੰਦੀਆਂ ਨੇ, ਕਿੱਥੇ ਪੈਸੇ ਲੱਗਦੇ ਨੇ, ਕਿਵੇਂ ਮਿਲਦੇ ਨੇ। ਕਹਿੰਦੇ ਤਾਂ ਆਪਣੇ ਸਾਰੇ ਭੇਦ ਖੋਲੀ ਜਾਂਦਾ। ਹਾਂ ਹਾਂ, ਵੀ ਮਤਲਬ ਐਂ ਤਾਂ ਮੈਂ ਮੈਂ ਜਦੋਂ ਮੈਂ ਵੀ ਮੈਂ ਵੀ ਬੇਬੇ ਜਦੋਂ ਛੋਟਾ ਜਿਹਾ ਹੁੰਦਾ ਸੀ, ਐਂ ਵਾਂਗੂ ਨਾ, ਸਾਡੇ ਪਿੰਡ ਜਦੋਂ ਕੋਈ ਲੀਡਰ ਆਉਂਦਾ ਸੀ, ਮੈਂ ਵੀ ਜਾਂਦਾ ਸੀ, ਐਂ ਬਹਿ ਜਾਂਦੇ ਲੋਕ। ਜੇ ਕੋਈ ਬੋਲਦਾ, ਉਹ ਕਹਿੰਦਾ ਚੁੱਪ ਕਰ ਜਾ, ਐਮਪੀ ਆਇਆ ਹੋਇਆ ਆਪਣੇ ਪਿੰਡ, ਇਹੀ ਬੋਲਦੇ ਹੁੰਦੇ ਨੇ, ਆਪਾਂ ਨਹੀਂ ਬੋਲਦੇ ਹੁੰਦੇ। ਲੈ ਪਹਿਲਾਂ ਤਾਂ ਮੈਂ ਆਹ ਹੋਊਗਾ ਜਾਂ ਕੱਢਿਆ ਪੰਜ ਸਾਲਾਂ 'ਚ, ਹੁਣ ਡਰ ਤਾਂ ਨਹੀਂ ਲੱਗਦਾ ਨਾ ਮੈਥੋਂ, ਮੇਰਾ ਸਿਰ ਪਲੋਸ ਦੋਗੀਆਂ, ਠੀਕ ਹੈ ਨਾ, ਪਲੋਸਦੀਆਂ ਸਿਰ ਮਾਵਾਂ। ਉਹ ਉਹਨਾਂ ਦਾ ਜਿਹੜਾ ਬਾਦਲ ਦਾ ਮੁੰਡਾ ਜਾਂ ਕੋਈ ਹੋਰ ਕਾਂਗਰਸੀ ਜਾਂ ਅਕਾਲੀ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਕਿ ਲੈ ਗਏ ਇੱਕ ਅੱਧੀ। ਖਾ ਗਏ ਲੁੱਟ ਕੇ ਗਰੀਬਾਂ ਨੂੰ, ਸਾਰਾ ਪੰਜਾਬ ਲੁੱਟ ਕੇ ਖਾ ਗਏ। ਡੂਢ ਹਜ਼ਾਰ ਬੱਸਾਂ ਨੇ ਬਾਦਲ ਕੀਆਂ, ਡੂਢ ਹਜ਼ਾਰ ਚਾਰ ਸੀ ਜਦੋਂ ਜਦੋਂ ਵੰਡ ਵੀ ਆਈ ਅਸੀਂ ਦੋ ਭਾਈਆਂ ਚ, ਚਾਰ ਤੋਂ ਡੂਢ ਹਜ਼ਾਰ, ਸਾਰਾ ਪੰਜਾਬ ਫੇਲ, ਬਾਦਲ ਕੇ ਕਾਮਯਾਬ, ਕੈਪਟਨ ਕਾਮਯਾਬ। ਉਹ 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 ਕਹਿੰਦਾ modi modi ਕਹਿੰਦਾ ਸੀ ਪੰਦਰਾਂ ਪੰਦਰਾਂ ਲੱਖ ਰੁਪਇਆ ਆ ਜਾਊਗਾ, ਆ ਗਿਆ ਤੁਹਾਡੇ ਖਾਤੇ 'ਚ?
ਆਇਆ ਤਾਂ ਰੁਪਈਆ ਵੀ
ਹਾਂ
ਉਹ ਤਾਂ ਕਾਪੀਆਂ ਵੀ ਬੰਦ ਕਰਾਤੀਆਂ ਬਾਈ modi ਨੇ, ਕਾਪੀਆਂ ਵੀ ਬੰਦ ਕਰਾਤੀਆਂ।
ਹਾਂ, modi ਜੇ ਅਕਾਲੀਆਂ ਨੂੰ ਵੋਟ ਪਾਉਂਗੇ modi ਨੂੰ ਜਾਊ। modi ਉਹਨੇ ਮੁਲਕ ਵੰਡਤਾ ਸਾਰਾ, ਡਰਾਈ ਜਾਂਦਾ ਲੋਕਾਂ ਨੂੰ। ਉਹ ਤੁਰਦਾ ਕਿਵੇਂ ਤੁਸੀਂ ਦੇਖਿਆ ਕਿ modi ਹਾਂ ਹਾਂ ਆਹ ਹਾਂ ਤੋਰ ਯਾਰ, ਲੋਕਾਂ ਦਾ ਚੁਣਿਆ ਹੋਇਆ, ਤੂੰ ਡਰਾਉਣਾ ਲੋਕਾਂ ਨੂੰ। ਹਾਂ, modi ਨੂੰ ਲਾਉਣਾ ਬੇਬੇ, ਕੋਈ ਗੱਲ ਨਹੀਂ, ਤੁਹਾਡੇ ਨਾਲ ਖੜਾਂਗੇ, ਤੁਹਾਡੇ ਵਰਗੇ। ਇਹਨਾਂ ਨੂੰ ਪੜ੍ਹਾ ਲਈਏ ਨਾ, ਇਹ ਅਫਸਰ ਬਣ ਕੇ ਨਾ ਜਵਾਕ ਇਹ ਚੱਕਣਗੇ ਘਰ ਦੀਆਂ ਗਰੀਬੀਆਂ। ਪਰ ਪੜ੍ਹੇ ਇਹਨੂੰ ਪੜ੍ਹਾਉਣ ਨਹੀਂ ਦਿੰਦੇ, ਇਹਨਾਂ ਨੂੰ ਕਿਤਾਬਾਂ ਹੀ ਨਹੀਂ ਦਿੰਦੇ ਇਹਨਾਂ ਨੂੰ, ਉਹ ਜਿਹੜੀਆਂ ਅਫਸਰ ਬਣਾਉਂਦੀਆਂ ਨੇ। ਇਹਨੂੰ ਕਹਿੰਦੇ ਬਸ ਅਸੀਂ ਕਹਿੰਦੇ ਆ ਭਾਈ ਐਂ ਕਰੋ, ਸਾਨੂੰ ਕੰਮ ਦੇ ਦਿਓ, ਰੋਜ਼ਗਾਰ ਦੇ ਦਿਓ, ਆਟਾ ਦਾਲ ਆਪ ਕਮਾ ਲਾਂਗੇ। ਪਰ ਇਹ ਕਹਿੰਦੇ ਨਾ ਨਾ, ਝੋਲੀ ਅੱਡੋ, ਆਟਾ ਦਾਲ ਪਾਵਾਂਗੇ। ਉਹ ਕਣਕ ਇਹੋ ਜਿਹੀ ਸੜੀ ਹੋਈ ਕਣਕ ਦਿੰਦੇ ਆ ਜਿਹੜੀ ਡੰਗਰ ਵੀ ਨਹੀਂ ਖਾਂਦੇ ਉਹਨੂੰ, ਉਹ ਵੀ ਪਤਾ ਨਹੀਂ ਕਦ ਉਹ ਨਹੀਂ ਉਹ ਨਹੀਂ ਮਿਲੀ ਅਜੇ ਤੱਕ।
ਉਹ ਵੀ ਛੇ ਮਹੀਨੇ ਗੱਲ ਦਿੰਦੇ ਨੇ, ਉਹ ਵੀ ਛੇ ਮਹੀਨੇ ਗੱਲ ਦਿੰਦੇ ਨੇ।
ਹਾਂ,
ਛੇ ਮਹੀਨੇ ਅਗਲਾ ਭੁੱਖਾ ਹੀ ਰਹੂਗਾ।
ਉਹ ਛੇ ਮਹੀਨੇ ਬਾਅਦ ਤਾਂ ਦਿੰਦੇ ਨੇ ਉਹਨਾਂ ਨੂੰ, ਐਂ ਵੀ ਲੋਕ ਗਰੀਬ ਜਿਹੜਾ ਉਹ ਛੇ ਮਹੀਨੇ ਬਾਅਦ ਰੋਟੀ ਖਾਂਦਾ ਹੈ।
ਵੀ ਕਦੇ ਅੱਗੇ ਚੜੇ ਮਹੀਨੇ ਮਿਲਦੀ।
ਹਾਂ, ਉਹਨਾਂ ਨੂੰ ਪਤਾ ਹੀ ਨਹੀਂ। ਹਾਂ, ਕੋਈ ਗੱਲ ਨਹੀਂ, ਤੁਹਾਡੇ ਨਾਲ ਖੜਾਂਗੇ। ਆਪਣਾ ਤਾਂ ਚੋਣ ਨਿਸ਼ਾਨ ਹੀ ਬਾਹਲਾ ਵਧੀਆ ਹੈ। ਮਾਵਾਂ ਭੈਣਾਂ ਨੂੰ ਦੱਸਣ ਨੂੰ ਤਾਂ ਲੋੜ ਹੀ ਨਹੀਂ, ਇਹਦਾ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ ਝਾੜੂ।
ਆ ਪਿਆ ਖੜਿਆ ਬਈ ਸਾਡਾ ਬੁੜਾ।
ਤੁਸੀਂ ਖੁਸ਼ ਨਾ ਹੋ, ਜੇ ਲੋੜ ਪਵੇ ਹੱਥ ਨੇ ਜੇ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਫਰਕ ਇੰਨਾ ਕੁ ਹੈ, ਤੜਕੇ ਇੱਧਰਲੇ ਪਾਸਿਓਂ ਝਾੜੂ ਨੂੰ ਫੜ ਕੇ ਸਫਾਈ ਹੁੰਦੀ ਹੈ, ਹੱਥ ਨਾਲ ਹੀ ਸਫਾਈ ਇਹ ਉੱਧਰਲੇ ਪਾਸਿਓਂ ਫੜ ਕੇ ਹੁੰਦੀ ਹੈ। ਕਰਦਾ ਸਫਾਈ ਹੋਈ ਹੈ ਉਹ, ਠੀਕ ਹੈ ਨਾ? ਸੋ ਇਸ ਕਰਕੇ ਬਚਾਓ ਵਿੱਚ ਹੀ ਬਚਾਓ ਹੈ, ਠੀਕ ਹੈ ਨਾ? ਮੈਨੂੰ ਮਾਵਾਂ ਭੈਣਾਂ ਮਿਲੀਆਂ ਇੱਧਰ ਮੇਰੇ ਕੋਲੇ ਵੱਲ ਗਿਆ ਸੀ ਮੈਂ, ਤੇ ਉਹ ਕਹਿੰਦੀਆਂ ਪੁੱਤ, ਇੱਕ ਇੱਕ ਬਜ਼ੁਰਗ ਮਾਤਾ ਮਿਲੀ, ਕਹਿੰਦੀ ਪੁੱਤ ਸਾਡੇ ਘਰ ਦੀਆਂ ਚਾਰ ਵੋਟਾਂ ਨੇ, ਤੇ ਮੇਰਾ ਮੁੰਡਾ ਇੱਕ, ਮੇਰੀ ਕੁੜੀ ਹੈ, ਇੱਕ ਮੇਰੀ ਹੈ, ਤਿੰਨ ਤਾਂ ਤੈਨੂੰ ਪੈਣਗੀਆਂ ਪੁੱਤ, ਤਿੰਨ ਤਾਂ ਪਾਵਾਂਗੇ, ਤੇ ਚੌਥੀ ਜਵਾਕਾਂ ਦੇ ਪਿਓ ਵਾਲੀ ਨਹੀਂ ਪੈਣੀ। ਮੈਂ ਕਿਹਾ ਵੀ ਕੀ ਗੱਲ, ਕਿਹੜੀ ਪਾਰਟੀ ਚ ਹੈ? ਕਹਿੰਦੀ ਆਪਣੀ ਪਾਰਟੀ ਚ ਹੀ ਹੈ। ਮੈਂ ਕਿਹਾ ਫਿਰ ਵੋਟ ਕਿਉਂ ਨਹੀਂ ਪਾਉਂਦਾ?
ਕਿਹੜੀ ਨੂੰ ਕਿਹੜੀ ਕਿਹੜੀ ਕਿਹਨੂੰ ਪਾਉ ਵੋਟ? ਕਹਿੰਦੀ ਉਹ ਕਿਸੇ ਨੂੰ ਵੀ ਨਹੀਂ ਪਾਉਂਦਾ। ਮੈਂ ਕਿਉਂ? ਕਹਿੰਦੀ ਆ ਇਕੱਤੀ ਮਾਰਚ ਨੂੰ ਹੁਣ ਠੇਕੇ ਟੁੱਟੇ ਤੀ, ਕਹਿੰਦੀ ਉਹ ਸਸਤੀ ਹੋ ਗਈ ਦਾਰੂ, ਉਸੇ ਲਾਲਚ 'ਚ ਵੱਧ ਚ ਝੁਲਸ ਗਿਆ, ਆ ਰਾਤ ਨੂੰ ਕੋਠੇ ਤੋਂ ਡਿੱਗ ਪਿਆ। ਕਹਿੰਦੀ ਹੁਣ ਜਿਹੜਾ ਠੇਕਾ ਟੁੱਟਿਆ ਸੀ ਉਹ ਤਾਂ ਅਗਲੇ ਦਿਨ ਖੁੱਲ ਗਿਆ, ਪਰ ਜਿਹੜਾ ਤੇਰੇ ਤਾਏ ਦੀ ਪੱਟ ਟੁੱਟਿਆ ਉਹਦੇ ਤੇ ਜਿਹੜਾ ਪਲਸਤਰ ਲੱਗਿਆ ਉਹਨੂੰ ਖੁੱਲਣ ਨੂੰ ਛੇ ਮਹੀਨੇ ਲੱਗਣਗੇ। ਆਹ ਫਰਕ ਹੈ, ਠੀਕ ਹੈ ਨਾ? ਸੋ ਇਸ ਕਰਕੇ ਇਹ ਖੁੱਲੀਆਂ ਦਾਰੂਆਂ ਵਰਤਾਉਣਗੇ, ਇਹ ਲਾਲਚ ਦੇਣਗੇ, ਇਹਨਾਂ ਲਾਲਚਾਂ 'ਚ ਨਾ ਆਇਓ। ਆਪਣਾ ਚੋਣ ਨਿਸ਼ਾਨ ਝਾੜੂ ਹੈ, ਆਪਣਾ ਉਹ ਆ, ਇਹ ਝਾੜੂ ਸਫਾਈ ਕਰਦਾ। ਆ ਜਿਹੜੇ ਤੁਹਾਡੇ ਹੱਕ ਮਾਰਦੇ ਨੇ ਨਾ, ਇਹਨਾਂ ਦੀ ਸਫਾਈ ਕਰੋ। ਦਿੱਲੀ ਦੇ ਵਿੱਚ ਗਰੀਬਾਂ ਦੇ ਜਵਾਕ ਇੰਨੇ ਵਧੀਆ ਸਕੂਲਾਂ 'ਚ ਪੜ੍ਹਦੇ ਨੇ, ਹੁਣ ਬਹੁਤ ਸਾਰੀ ਦੁਨੀਆ 'ਚ ਜਾ ਕੇ ਪੜ੍ਹ ਕੇ ਕੋਈ ਸਰਕਾਰ ਤੁਹਾਨੂੰ ਕਹਿੰਦੀ ਇੰਨੇ ਪੈਸੇ ਦੇ, ਉਹਦੇ ਨਾਲ ਕੁਝ ਨਹੀਂ ਹੋਣਾ। ਇਹਨਾਂ ਨੂੰ ਪੜ੍ਹਾ ਲਈਏ ਬਸ, ਇਹਨਾਂ ਨੂੰ ਪੜ੍ਹਾ ਲਈਏ। ਬੇਟਾ ਪੜ੍ਹਾਈ ਠੀਕ ਹੈ ਤੇ ਪੜ੍ਹਦੇ ਹੁੰਦੇ ਹੋ? ਕਿਹੜੀ ਕਲਾਸ 'ਚ ਹੈ? ਸੱਤਵੀਂ 'ਚ? ਅੱਛਾ, ਤੇ ਪੜ੍ਹਿਆ ਕਰਦੇ ਹੋ? ਕੁੜੀਆਂ ਤਾਂ ਵੈਸੇ ਵੀ ਹੁਸ਼ਿਆਰ ਹੁੰਦੀਆਂ ਨੇ। ਉਹ ਉਹ ਤੁਸੀਂ ਪੜ੍ਹ ਲਿਆ ਕਰੋ। ਆ ਦੇਖ, ਤੂੰ ਤੈਨੂੰ ਕਹਿਣਾ ਮੈਂ ਜੰਮਿਆ ਹੈ ਨਹੀਂ, ਵਾਲਾਂ ਤੇ ਟਾਈਮ ਲਾਇਆ ਹੋਇਆ ਦੇਖ, ਉਹਦੇ ਵਾਲਾਂ ਤੇ ਪਤਾ ਨਹੀਂ ਕੀ ਕਰ ਲਿਆ ਦੇਖ। ਹਾਂ, ਅੰਟੀਨੇ ਜੇ ਖੜੇ ਕਰ ਰੱਖੇ ਨੇ ਸਾਹਮਣੇ। ਪੜ੍ਹ ਲਿਆ ਕਰ ਥੋੜਾ ਜਿਹਾ, ਹਾਂ ਠੀਕ ਹੈ ਨਾ? ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਨੂੰ ਤਾਂ ਇਸ ਆਹੀ ਗੱਲ ਵਧੀਆ ਲੱਗੀ। ਚਲ ਮੇਰੇ ਬਹਾਨੇ ਥੋੜਾ ਜਿਹਾ ਚਿਰ ਤਾਂ ਚਲੋ ਹੱਸੇ ਹੱਸ ਲਿਆ ਕਰੋ। ਕੋਈ ਨਹੀਂ, ਕੋਈ ਨਹੀਂ, ਮੈਂ ਤੁਹਾਡੇ ਨਾਲ ਆ, ਤੁਹਾਡੇ ਨਾਲ ਆ, ਦਿਲੋਂ ਨਾਲ ਆ ਤੁਹਾਡੇ।